Sat shiri akal ji। ਅਸੀਂ ਤੁਹਾਨੂੰ ਅੱਜ ਵਲ ਪਾਉਣ ਦਾ ਸੌਖਾ ਤਰੀਕਾ ਦੱਸਦੇ ਹਾਂ ਜੀ। ਪਿਛਲਾ ਸਾਈਡ ਪਹਿਲਾਂ ਆਪਾਂ ਜੋੜ ਲਿਆ, ਮਿਡਲ ਤੋਂ ਲੈ ਕੇ ਪਿੱਛਿਓਂ ਪਹਿਲੇ ਦੋ ਵਲ ਪਿਛਲੇ ਪਾ ਕੇ ਮਿਡਲ ਤੋਂ ਲੈ ਕੇ ਪਹਿਲਾਂ ਇੱਕ ਸਾਈਡ ਨੂੰ ਸੀਨ ਲਾ ਲਈ ਆਪਾਂ, ਫਿਰ ਦੂਸਰੀ ਸਾਈਡ ਨੂੰ ਸੀਨ ਲਾ ਲਈ ਆਪਾਂ। ਹੁਣ ਆਪਾਂ ਫਰੰਟ ਤੇ ਤੁਹਾਨੂੰ ਦਿਖਾਉਣੇ ਆ ਜੀ। ਫਰੰਟ ਸਾਈਡ ਦੇ ਉੱਤੇ ਆਪਾਂ ਗੱਭੇ ਨੌਚਸ ਲਾ ਲਏ, ਉੱਥੇ ਆਪਣਾ ਦੋਨਾਂ ਦੇ ਮਿਡਲ ਵਿੱਚ ਲਾਤੀ ਹੈ ਜੀ। ਇਹਦੇ ਜਿੱਥੋਂ ਫੜਿਆ ਆ ਉਹਦੇ ਮਿਡਲ ਵਿੱਚ ਲਾਤੀ ਆ, ਉੱਥੇ ਆਪਾਂ ਪੱਲਾ ਜੋੜਨਾ ਆਪਣਾ। ਹੁਣ ਆਪਣੇ ਦਸ ਵਲ ਪੈ ਗਏ ਆ ਜੀ। ਦਸ ਵਲ ਤੋਂ ਬਾਅਦ ਗਿਆਰ੍ਹਵੇਂ ਵਲ ਦੇ ਉੱਤੇ ਆਪਣਾ ਪੱਲਾ ਤੇ ਨੋਚਸ ਇੱਕ ਥਾਂ ਆਉਂਦੀਆਂ ਜੁੜਦੇ ਆ ਜੀ। ਸੋ ਇਹ ਤੋਂ ਬਾਅਦ ਤੁਹਾਨੂੰ ਦਿਖਾਣੇ ਸਾਰੇ ਵਲ ਪਾਇਓ ਜੀ। ਦੋਨਾਂ ਸਾਈਡਾਂ ਤੇ ਵਲ ਪੂਰੇ ਹੋ ਗਏ ਆ, ਸਾਰੇ ਵਲ ਖਿਲਾਰ ਕੇ ਪਾਤੇ ਫਰੰਟ ਸਾਈਡ ਦੇ ਉੱਤੇ। ਸੇ ਆਪਾਂ ਬੈਲਟ ਰੱਖੀ ਆ ਫਲੈਕਸੀਬਲ, ਚੌੜੀ ਰੱਖੀ ਹੋ ਆ, because ਸਾਰੇ ਵਲ ਤੁਸੀਂ ਖਿਲਾਰ ਵੀ ਸਕਦੇ, ਇਕੱਠੇ ਵੀ ਕਰ ਸਕਦੇ, ਇਹਦੇ ਨਾਲ ਪੈਰਾਂ ਤੇ ਸਲਵਾਰ ਨਹੀਂ ਡਿੱਗਦੀ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ like ਕਰਨਾ, share ਕਰਨਾ, subscribe ਕਰਨਾ ਜੀ। Thank.